ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਜੀਰਾ ਖੜੇ ਆ ਇੱਕ ਨਿੱਜੀ ਹੋਟਲ ਵਿੱਚ, ਜਿੱਥੇ ਅਰੋੜ ਵੰਸ਼ ਮਹਾਸਭਾ ਦੀ ਇੱਕ ਹੰਗਾਮੀ ਮੀਟਿੰਗ ਹੋਈ ਆ। ਸਾਡੇ ਨਾਲ ਪ੍ਰਧਾਨ ਨੇ, ਗੱਲਬਾਤ ਕਰਾਂਗੇ।
ਅਰੋੜ ਸਮਾਜ ਵੱਲੋਂ ਜੋ ਜੀਰਾ ਸ਼ਹਿਰ ਵਿੱਚ ਮੀਟਿੰਗ ਰੱਖੀ ਗਈ ਹੈ, ਇਹ ਮੀਟਿੰਗ ਜੋ ਸਾਡੀ ਟੀਮ ਦੇ ਵਿੱਚ ਨਵੇਂ ਸਿਰਿਓਂ ਵਾਧਾ ਹੋਇਆ ਹੈ। ਅੱਜ ਜੋ ਸ਼ਹਿਰ ਦੇ ਉੱਘੇ ਸਮਾਜ ਸੇਵੀ ਜਿਨ੍ਹਾਂ ਨੇ ਸਾਡੇ ਨਾਲ ਪੂਰਨ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ, ਮੈਂ ਇਹਨਾਂ ਦੇ ਇੱਥੇ ਆਉਣ ਤੇ ਆਪਣੀ ਟੀਮ ਵੱਲੋਂ, ਅਰੋੜ ਸਮਾਜ ਵੱਲੋਂ, ਅਰੋੜਾ ਬਰਾਦਰੀ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ ਨੂੰ ਆਖਦਾ, ਕਿਉਂਕਿ ਅੱਜ ਸਾਡੇ ਸ਼ਹਿਰ ਜੀਰਾ ਦੇ ਵਿੱਚ ਜੋ ਕਾਫੀ ਲੰਮੇ ਸਮੇਂ ਤੋਂ ਅਰੋੜਾ ਸਭਾ ਜੋ ਸੇਵਾ ਕਰਦੀ ਪਈ ਸੀ, ਉਹਨੂੰ ਦੇਖਦੇ ਹੋਏ, ਇਹਨਾਂ ਮੁੱਖ ਰੱਖਦੇ ਹੋਏ ਸਾਡੇ ਅਰੋੜਾ ਬਰਾਦਰੀ ਨਾਲ ਸੰਬੰਧਿਤ ਸਮਾਜ ਸੇਵੀ ਅੱਜ ਜੋ ਸਾਡੇ ਨਾਲ ਪੂਰਨ ਸਹਿਯੋਗ ਦਿੱਤਾ ਇਹਨਾਂ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਹਾਕਮ ਸਿੰਘ, ਪ੍ਰਧਾਨ ਰੋ- ਪ੍ਰਧਾਨ ਅਰੋੜ ਵੰਸ਼ ਮਹਾਸਭਾ ਜੀਰਾ ਬੋਲ ਰਿਹਾ ਹਾਂ। ਸਾਡੇ ਅੱਜ ਅਰੋੜ ਪਰਿਵਾਰ ਵਿੱਚ ਵਾਧਾ ਹੋਇਆ ਹੈ। ਸਾਡੇ ਵਿੱਚ ਸਰ ਆਪਣੇ ਸਤਿੰਦਰ ਸਚਦੇਵਾ ਜੀ ਆਪਦੀ ਟੀਮ ਸਮੇਤ ਸਾਡੇ ਸ਼ਾਮਲ ਹੋਏ ਆ ਤੇ ਸਾਡੀ ਬੜੀ ਅੱਜ ਖੁਸ਼ੀ ਦਾ ਦਿਨ ਹੈ ਤੇ ਸਾਡੇ ਪਰਿਵਾਰ 'ਚ ਵਾਧਾ ਹੋਇਆ। ਤੇ ਜਿਵੇਂ ਅਰੋੜ ਵੰਸ਼ ਅੱਗੇ ਜੀਰੇ ਵਿੱਚ ਕੰਮ ਕਰ ਰਿਹਾ ਸੀ, ਹੁਣ ਹੋਰ ਵੱਧ ਚੜ੍ਹ ਕੇ ਭਲਾਈ ਦੇ ਕੰਮ, ਸਮਾਜ ਸੇਵੀ ਦੇ ਕੰਮ ਕਰੇਗਾ ਔਰ ਅਸੀਂ ਸਾਰੇ ਰਲ ਮਿਲ ਕੇ ਹੀ ਇਸ ਤਰ੍ਹਾਂ ਆਪਦੀ ਸਭਾ ਨੂੰ ਅੱਗੇ ਲੈ ਕੇ।
ਮੈਂ ਸੁਭਾਸ਼ ਚੰਦਰ ਅਰੋੜਾ, ਅਰੋੜਾ ਮਹਾਸਭਾ ਪੰਜਾਬ ਪ੍ਰਧਾਨ, ਅਰੋੜ ਵੰਸ਼ ਵਾਸੀਆਂ ਨੂੰ, ਸਾਡੇ ਜੀਰਾ ਸ਼ਹਿਰ ਦੇ ਨੂੰ ਵਧਾਈ ਦਿੰਦਾ। ਸਾਡੇ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ ਤੇ ਮੈਨੂੰ ਉਮੀਦ ਹੈ ਵੀ ਜਿਹੜੇ ਆਉਣ ਵਾਲੇ ਮੈਂਬਰ ਸਾਹਿਬਾਨ ਨੇ ਸਾਡੇ, ਇਹ ਵੱਧ ਚੜ੍ਹ ਕੇ ਅਰੋੜ ਵੰਸ਼ ਮਹਾਸਭਾ ਦੀ ਸੇਵਾ ਕਰਨਗੇ।
ਮੈਂ ਅਮਨਦੀਪ ਸਿੰਘ ਛਾਵੜਾ, ਪ੍ਰਧਾਨ ਅਰੋੜ ਵੰਸ਼ ਮ- ਯੂਥ ਅਰੋੜ ਵੰਸ਼ ਮਹਾਸਭਾ, ਅੱਜ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੀ ਪਰਿਵਾਰ ਦੇ ਵਿੱਚ, ਅਰੋੜ ਵੰਸ਼ ਮਹਾਸਭਾ ਦੇ ਵਿੱਚ ਵਾਧਾ ਹੋਇਆ, ਕਿਉਂਕਿ ਸਤਿੰਦਰ ਅ, ਸਚਦੇਵਾ ਜੀ ਆਪਣੇ ਪੂਰੇ ਪਰਿਵਾਰ ਸਹਿਤ, ਪੂਰੀ ਟੀਮ ਸਮੇਤ ਉਹਨਾਂ ਨੇ ਜੁਆਇਨ ਕੀਤਾ ਹੈ, ਅੱਜ ਪ੍ਰਧਾਨ ਬਣੇ ਨੇ ਜੀਰਾ ਦੇ। ਧੰਨਵਾਦ ਅ, ਚੰ- ਤੇ ਵਧਾਈ ਦੇ ਪਾਤਰ ਹਾਂ। ਵਧਾਈ ਸਾਰਿਆਂ ਨੂੰ ਵਧਾਈ ਹੈ ਵੀ ਅੱਜ ਸਾਡੀ ਟੀਮ 'ਚ ਵਾਧਾ। ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਜ਼ਿਆਦਾ ਵਾਧਾ ਕਰਾਂਗੇ। ਅਸੀਂ ਇੱਕ ਨੈਕਸਟ ਮੀਟਿੰਗ ਰੱਖ ਕੇ ਅਰ- ਅ, ਅਰੋ ਅਰੋੜ ਜੀ ਮਹਾਰਾਜ ਜੀ ਦਾ ਬਰਥਡੇ ਸੈਲੀਬ੍ਰੇਟ ਕਰਨ ਦੀਆਂ ਮੀਟਿੰਗਾਂ ਰੱਖ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।